ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ ਵੀਰ ਜੀ, ਜਿਨ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਪਰਮਾਤਮਾ। ਇਸੇ ਤਰ੍ਹਾਂ ਹੀ ਹੋਰ ਵੀ ਗਰੀਬ ਕੋਈ ਮੇਰੇ ਵਰਗੀ ਭੈਣ ਹੁੰਦੀ ਆ, ਪਰਮਾਤਮਾ ਹਰੇਕ ਦੀ ਇਸੇ ਤਰ੍ਹਾਂ ਮਿਹਰ ਭਰਿਆ ਸਿਰ 'ਤੇ ਪਰਮਾਤਮਾ ਹੱਥ ਰੱਖੇ। ਕੰਮ ਕਾਰ ਤਾਂ ਜੀ ਹੁਣ ਦੇਖੋ ਤੁਸੀਂ ਸੌਦਾ ਫਿਰ ਹਨਾ, ਉਹ ਬੈਠੇ ਨੇ ਮੰਜੇ 'ਚ, ਕੋਈ ਕੰਮ ਹੈ ਨਹੀਂਗਾ ਹਜੇ। ਉਹ ਕਮਾਉਂਦੇ ਸੀ, ਉਹ ਲਿਆਉਂਦੇ ਸੀ, ਪਾ ਲੈਂਦੇ ਸੀ ਦੁਕਾਨ 'ਚ।
ਡੰਡਾ ਹੁੰਦਾ ਜਿਹੜਾ ਜੀ, ਉਹ 'ਚ ਲੱਤ ਫਸ ਗਈ ਜੀ, ਟੁੱਟ ਗਈ ਥੱਲੇ।
ਆਪ ਸਭ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਦੀ ਜਿਹੜੀ ਦੁਕਾਨ ਸੀ, ਉਹਦੇ ਵਿੱਚ ਸਮਾਨ ਆ ਜਿਹੜਾ ਉਹ ਆ ਗਿਆ। ਬਾਬਾ ਜੀ ਦੀਆਂ ਬੇਟੀਆਂ ਪਾਠ ਕਰਦੀਆਂ ਸੀ ਕਿਉਂਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਤੇ ਮੰਜੇ ਤੇ ਸੀ। ਹੁਣ ਬਾਬਾ ਜੀ ਵੀ ਹੌਲੀ ਹੌਲੀ ਚੱਲ ਫਿਰ ਸਕਦੇ ਆ। ਦੁਕਾਨ ਦਾ ਸਮਾਨ ਵੀ ਆ ਗਿਆ, ਬੇਟਾ ਵੀ ਦੁਕਾਨ ਸੰਭਾਲ ਰਿਹਾ ਤੇ ਬਾਬਾ ਜੀ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮੋਸੇ, ਬ੍ਰੈਡ ਇਹ ਵਗੈਰਾ ਬਣਾ ਕੇ ਵੇਚਿਆ ਵੀ ਕਰੂੰਗਾ। ਅਸੀਂ ਆਪ ਸਭ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਸੰਬੰਧ ਭੇਜ ਕੇ ਬਾਬਾ ਜੀ ਦੀ ਮਦਦ ਕੀਤੀ ਹੈ। ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ।